ਇੱਕ ਵਾਰ ਫੇਰ ਤੋਂ ਆਵਾਰਾ ਕੁੱਤਿਆਂ ਦੀ ਦਹਿਸ਼ਤ ਵੇਖਣ ਨੂੰ ਮਿਲੀ ਹੈ ਜਿहां ਤਸਵੀਰਾਂ ਸਿਸਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ ਮੋਗੇ ਦੇ ਨੇ ਹਾਲ ਸਿੰਘ ਵਾਲਾ ਤੋਂ ਜਿੱਥੇ ਕਿ ਇੱਕ 3 ਸਾਲਾ ਬੱਚੀ ਨੂੰ ਆਵਾਰਾ ਕੁੱਤੇ ਦੇ ਵੱਲੋਂ ਆਪਣਾ ਸ਼ਿਕਾਰ ਬਣਾਇਆ ਜਾਂਦਾ ਹੈ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਕਿਸ ਕਦਰ ਗਲੀ ਦੇ ਵਿੱਚ ਦੋ ਛੋਟੇ ਬੱਚੇ ਖੇਡ ਰਹੇ ਸੀ ਜਿहां ਬੱਚੀ 3 ਸਾਲਾ ਦੀ ਬੱਚੀ ਵੀ ਗਲੀ ਦੇ ਵਿੱਚ ਖੇਡ ਰਹੀ ਸੀ ਜਦ ਇਸ ਆਵਾਰਾ ਕੁੱਤੇ ਨੇ ਉਸ ਬੱਚੀ ਨੂੰ ਵੱਢ ਲਿਆ ਸਰਦੀਆਂ ਦਾ ਮੌਸਮ ਹੈ ਬੱਚੀ ਨੇ ਮੋਟੇ ਪੜੇ ਪਏ ਹੋਏ ਸੀ ਪਰ ਫਿਰ ਵੀ ਉਸੇ ਸਰੀਰ ਤੇ ਕਿਸ ਕਦਰ ਡੂੰਗਾ ਜ਼ਖਮ ਕਰ ਦਿੱਤਾ ਜਾਂਦਾ ਹੈ ਵਾਰਾ ਕੁੱਤੇ ਵੱਲੋਂ ਇਹ ਤੁਸੀਂ ਤਸਵੀਰਾਂ ਚ ਵੇਖ ਸਕਦੇ ਹੋ ਤਸਵੀਰਾਂ ਮੋਗੇ ਦੇ ਨਿਹਾਲ ਸਿੰਘ ਵਾਲਾ ਤੋਂ ਸਾਹਮਣੇ ਆਈਆਂ ਨੇ ਜਿੱਥੇ ਕਿ ਗਲੀ ਦੇ ਵਿੱਚ ਬੱਚੀ ਖੇਡ ਰਹੀ ਸੀ ਤੇ ਬੱਚੀ ਇਸ ਦਰਮਿਆਨ ਕੁੱਤੇ ਨੂੰ ਪਿਆਰ ਕਰਨ ਲੱਗ ਜਾਂਦੀ ਹੈ ਤੇ ਕੁੱਤੇ ਨੂੰ ਗੁੱਸਾ ਆ ਜਾਂਦਾ ਉਸ ਤੋਂ ਬਾਅਦ ਉਹ ਬੱਚੀ ਨੂੰ ਵੱਢ ਲੈਂਦਾ ਤੇ ਦੂਰ ਤੱਕ ਖਸੀੜਦਾ ਹੋਇਆ ਲੈ ਜਾਂਦਾ ਜਿੱਹਾ ਗਲੀ ਦੇ ਵਿੱਚ ਝਾੜੂ ਮਾਰ ਰਹੀ ਇੱਕ ਜਨਾਨੀ ਦੇ ਵੱਲੋਂ ਉਸ ਨੂੰ ਬਚਾਇਆ ਜਾਂਦਾ ਮੋਗੇ ਦੇ ਨਿਹਾਲ ਸਿੰਘ ਵਾਲਾ ਦੀ ਇਹ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਤਸਵੀਰ ਚ ਵੇਖ ਸਕਦੇ ਹੋ ਕਿ ਬੱਚੀ ਨੂੰ ਕਿਸ ਕਦਰ ਇਸ ਆਵਾਰਾ ਕੁੱਤੇ ਨੇ ਜ਼ਖਮੀ ਕਰ ਦਿੱਤਾ ਹੁਣ ਮਾਪਿਆਂ ਦੇ ਵੱਲੋਂ ਆਵਾਰਾ ਕੁੱਤੇ ਦੇ ਢਾਲਪਾਨ ਦੀ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ ਦੱਸਦੇ ਕਿ ਅਜਿਹਾ ਕੋਈ ਇੱਕ ਹੀ ਆ ਪਹਿਲਾ ਮਾਮਲਾ ਸਾਹਮਣੇ ਨਹੀਂ ਆਇਆ ਅਜੇ ਪਹਿਲਾਂ ਵੀ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ ਜਿਸ ਦਰਮਿਆਨ ਛੋਟੇ ਬੱਚਾ ਤੋਂ ਲੈ ਕੇ ਵੱਡੇ ਬਜ਼ੁਰਗਾ ਤੱਕ ਇਹਨਾਂ ਕੁੱਤਿਆਂ ਦੇ ਵੱਲੋਂ ਉਹਨਾਂ ਨੂੰ ਨਿਸ਼ਾਨਾ ਬਣਾ ਲਤਾ ਜਾਂਦਾ ਹੈ ਪਰ ਆਏ ਦਿਨ ਆਵਾਰਾ ਕੁੱਤਿਆਂ ਦੇ ਅਜਿਹੇ ਜੋ ਮਾਮਲੇ ਵੇਖਣ ਨੂੰ ਮਿਲਦੇ ਨੇ ਪ੍ਰਸ਼ਾਸਨ ਉਸਤੇ ਚੁੱਪ ਹੀ ਸਾਦੇ ਬੈਠਾ ਹੈ ਤਸਵੀਰ ਚ ਵੇਖ ਸਕਦੇ ਹੋ ਕਿ 3 ਸਾਲ ਦੀ ਛੋਟੀ ਮਾਸੂਮ ਬੱਚੀ ਨੂੰ ਕਿਸ ਤਰ੍ਹਾਂ ਇਸ ਆਵਾਰਾ ਕੁੱਤੇ ਵੱਲੋਂ ਵੱਢ ਲਿਆ ਜਾਂਦਾ ਉਸਦੀ ਬਾਹ ਪੂਰੀ ਜ਼ਖਮੀ ਕਰ ਦਿੱਤੀ ਗਈ ਹੈ ਦੱਸਦੇ ਕਿ ਸਰਦੀਆਂ ਦੇ ਮੌਸਮ ਦੌਰਾਨ ਮੋٹے ਕੱਪੜੇ ਪਾਏ ਹੋਣ ਦੇ باوجود ਵੀ ਉਸ ਦੀ ਬਾਤ ਇੱਕ ਇਸ ਕਦਰ ਜ਼ਖਮ ਨਜ਼ਰ ਆ ਰਹੇ ਨੇ ਤੁਸੀਂ ਖੁਦ ਵੇਖ ਸਕਦੇ ਹੋ ਕਿ ਕਿੰਨੇ ਜ਼ੋਰ ਦੇ ਨਾਲ ਇਸ ਕੁੱਤੇ ਨੇ ਉਸ ਮਾਸੂਮ ਬੱਚੀ ਨੂੰ ਵੱਢਿਆ ਹੋਵੇਗਾ ਜਿਹਾ ਜੇਕਰ ਉਹ ਜਨਾਨੀ ਗਲੀ ਦੇ ਵਿੱਚ ਔਰਤੋ ਛਾੜੂ ਮਾਰ ਰਹੀ ਸੀ ਉਸ ਨੂੰ ਨਾ ਬਚਾਉਂਦੀ ਤਾਂ ਸ਼ਾਇਦ ਇਸ ਬੱਚੀ ਦੀ ਵੀ ਮੌਤ ਹੋ ਜਾਂਦੀ ਗਲੀ ਦੇ ਵਿੱਚ ਸਾਡਾ ਮਹੱਲਾ ਇਕ ਬਾਡ ਨੰਬਰ 10 ਮਦੇ ਰੋਡ ਤੇ ਸਾਡੇ ਤੇ ਗਲੀ ਚ 20 ਤੋਂ 25 ਬੱਚੇ ਗਲੀ ਚ ਖੇਡਦੇ ਰਹਿੰਦੇ ਚਲੋ ਬੱਚਿਆਂ ਦਾ ਰਾਈਟ ਆ ਉਹ ਜੋ ਫ੍ਰੀडम ਦਾ ਰਾਈਟ ਆਗਾ ਇੱਥੇ ਸਾਡੀ ਗਲੀ ਚ ਕੁਵਾਰਾ ਕੁੱਤੇ ਫਿਰਦੇ ਆ ਸਟਰੀਟ ਡੌਗਸ 10 ਤੋਂ 15 ਕੁੱਤੇ ਰੋਜ਼ ਹੀ ਫਿਰਦੇ ਹੁੰਦੇ ਆ ਕੱਲ ਕੀ ਹੋਇਆ ਮੇਰੇ ਬੱਚਾ ਸਵੇਕ 9:00 ਵਜੇ 9:30 ਵਜੇ ਦੇ ਲਗਭਗ ਸਮਾਂ ਹੋਊਗਾ ਮੇਰੇ ਬੱਚੀ 3 ਸਾਲ ਦੀ ਸਮ੍ਰਿਤੀ ਕੋਇਲ ਉਹ ਕੱਲ ਖੇਡ ਰਹੀ ਸੀਗੀ ਦੋ ਬੱਚੇ ਖੇਡ ਰਹੇ ਸੀ ਇੱਕ ਕੁਵਾਰਾ ਕੁੱਤਾ ਆਇਆ ਤੇ ਉਹਦੀ ਬਾਹਂ ਤੇ ਇੱਕਦਮ ਝੱਪਟਾ ਮਾਰ ਕੇ ਤੇ ਬਾਹਂ ਦੇ ਵਿੱਚ ਕਾਫੀ ਡੂੰਗਾ ਹੀ ਦੇ ਦੇ ਜਖਮ ਦਿੱਤਾ ਉਹਨੇ ਤੇ ਕਾਫੀ ਡੂੰਗੀ ਇੰਜਰੀ ਕੀਤੀ ਹੈਗੀ ਉਹਦੇ ਕੁੱਤੇ ਨੇ ਤੇ ਅਸੀਂ ਇਸ ਨੂੰ ਜੋ ਡਾਕਟਰ ਨੂੰ ਰਖਾਇਆ ਡਾਕਟਰ ਨੇ ਇਸ ਨੂੰ ਐ ਕਿਹਾ ਵੀ ਇਹ ਕ੍ਰਿਟੀਕਲ ਇੰਜਰੀ ਹੈ ਟਾਈਪ 3 ਕੈਟਾਗਰੀ ਦੀ ਇੱਕ ਇੰਜਰੀ ਹੈ ਔਰ ਇਸ ਦਿਨ ਵੀ ਦੇਖੋ ਤੁਸੀਂ ਪ੍ਰਸ਼ਾਸਨ ਵਗੈਰਾ ਨੇ ਕੋਈ ਨਗਰਪੰਚਾਇਤ ਆ ਜਾਂ ਐਸਡੀਐਮ ਸਾਹਿਬ ਆ ਜੋ ਕੁੱਤਿਆਂ ਦੇ ਵਾਰਾ ਕੁੱਤੇ ਫੜਦਾ ਤੁਸੀਂ ਦੇਖਦੇ ਪਜਾਦ ਵਿੱਚ ਦਿੱਲੀ ਘਟਣਾ ਵਾਪਰਦੀਆਂ ਕਈ ਵਾਰ ਕਿਸੇ ਬੱਚੇ ਦੀ ਮੌਤ ਵੀ ਹੋ ਜਾਂਦੀ ਆ ਕੱਲ ਜੋ ਵਾਹਿਗੁਰੂ ਵੱਲੋਂ ਸ਼ੁਕਰਾਨਾ ਜੋ ਵਾਹਿਗੁਰੂ ਦਾ ਮੈਂ ਧੰਨਵਾਦ ਕਰਦਾ ਕਿ ਮੇਰੇ ਬੱਚੇ ਦਾ ਬਚਾਅ ਹੋ ਸਕੇ ਉਹਨੇ ਕਾਫੀ ਜ਼ਿਆਦਾ ਡੰਗੀ ਇੰਜਰੀ ਦਿੱਤੀ ਹੈਗੀ ਤੇ ਦੂਜੀ ਗੱਲ ਜਦੋਂ ਅਸੀਂ ਇਹ ਇੰਜਰੀ ਹੋਈ ਤੇ ਅਸੀਂ ਘਬਰਾ ਕੇ ਤਾਂ ਦੂਜਾ ਜਨਾਜਾ ਸਿਹਤ ਵਿਭਾਗ ਦੇ ਨਿਕਲਿਆ ਕਿਤੇ ਪੰਜਾਬ ਸਰਕਾਰ ਡੇਲੀ ਰੋਲਾ ਪਾਉਂਦੀ ਐ ਕਿ ਸਾਡੀਆਂ ਸ੍ਰੀਤੂ ਸਹੂਲਤਾ ਮਹੱਲਾ ਕਲੀਨਿਕ ਜੋ ਵਾਦਾ ਕਰਕੇ ਪੰਜਾਬ ਸਰਕਾਰ ਜੋ ਝਾੜੂ ਦੀ ਆਮ ਆਦਮੀ ਪਾਰਟੀ ਆਈ ਸੀਗੀ ਇਹ ਵਾਦਾ ਕਰਕੇ ਉਹਦਾ ਜਨਾਜ਼ਾ ਨਿਕਲਿਆ ਨਾ ਸਿਵਲ ਹਸਪਤਾਲ 'ਚ ਕੋਈ ਡਾਕਟਰ ਤੇ ਨਾ ਹੀ ਵੈਕਸੀਨ ਸਾਨੂੰ ਕਿਧੋਂ ਕੋਈ ਵੈਕਸੀਨ ਨਹੀਂ ਮਿਲੀ ਮੈਨੂੰ ਮਹਿੰਗੇ ਪਾਦਾ ਇਲਾਜ ਪ੍ਰਾਈਵੇਟ ਹਸਪਤਾਲ ਤੋਂ ਕਰਾਉਣਾ ਪਿਆ ਔਰ ਉੱਥੇ ਵੀ ਮੈਨੂੰ ਇੱਕ ਬੰਦਾ ਮਿਲਿਆ ਉਹ ਕਹਿੰਦਾ ਮੇਰੇ ਕੋਲ ਮਤਲਬ ਮੈਂ ਤਾਂ ਚਲੋ ਮਤਲਬ ਐਫਰਟ ਕਰ ਮੈਂ ਸੀਗਾ ਐਲੀਜੀਬਲ ਸੀਗਾ ਮੈਂ ਮੇਰੇ ਕੋਲ ਪੈਸਾ ਸੀਗਾ ਮੈਂ ਕਰਾ ਲਿਆ ਇਲਾਜ ਗਰੀਬ ਬੰਦਾ ਕਿੱਥੋਂ ਕਰਾ ਲੂ ਉੱ ਕਹਿੰਦਾ ਮੈਂ ਅਜੇ ਤੱਕ ਟੀਕੇ ਨਹੀਂ ਲਵਾਏ ਕਹਿੰਦਾ ਮੈਨੂੰ ਵੈਕਸੀਨ ਹੀ ਨਹੀਂ ਮਿਲੀ ਦੇਖੋ ਪੰਜਾਬ ਸਰਕਾਰ ਸਿਹਤ ਵਿਭਾਗ ਦਾ ਕਿੰਨਾ ਬੁਰਾ ਹਾਲਾ ਸੋ ਮੇਰੀ ਪ੍ਰਸ਼ਾਸਨ ਤੋਂ ਇਹੀ ਮੰਗਾ ਕਿ ਵਾਰਾ ਕੁੱਤੇ ਨੇ ਉਹਨਾਂ ਨੂੰ ਕੰਟਰੋਲ ਚ ਕੀਤਾ ਜਾਵੇ ਜਾਂ ਕੋਈ ਵੀ ਤੁਹਾਡਾ ਮਤਲਬ ਪਸ਼ੂ ਪਾਲਣ ਵਿਭਾਗ ਆ ਜਾਂ ਕੋਈ ਵੀ ਬੋਰਡ ਬਣੇ ਐਨੀਮਲੀ ਐਨੀਮਲੀ ਵੈਲਫੇਅਰ ਬੋਰਡ ਬਣੇ ਉਹਨਾਂ ਕੁੱਤਿਆਂ ਨੂੰ ਚੱਕ ਕੇ ਕਿਤੇ ਇਹ ਜੀ ਥਾਂ ਤੇ ਰੱਖਿਆ ਜਾਵੇ ਜਿੱਥੇ ਬੱਚਿਆਂ ਨੂੰ ਕੋਈ ਖਤਰਾ ਨਾ ਹੋਵੇ ਬੱਚੇ ਦੇ ਫਰੀडम ਦਾ ਵੀ ਕੋਈ ਮਤਲਬ ਦਾ ਰਾਈਟ ਦਾ ਲੰਘਣ ਨਾ ਹੋਵੇ ਮੇਰੀ ਇਹੀ ਬੇਨਤੀ ਹੈਗੀ ਆ ਵੀਡੀਓ ਅਸੀਂ ਸਾਡੀ ਗਲੀ ਦੇ ਵਿੱਚ ਕੈਮਰੇ ਲੱਗੇ ਆ ਮੈਂ ਸੀਸੀਟੀਵੀ ਤੁਹਾਨੂੰ ਦੇਖ ਹੀ ਲਿਆ ਤੁਸੀਂ ਸੀਸੀਟੀਵੀ ਵਿੱਚ ਕਿੰਨਾ ਗੰਭੀਰ ਉਹਨੇ ਬੱਚੇ ਨੂੰ ਚਲਾ ਕੇ ਦੂਰ ਮਾਰਿਆ ਗਿਆ ਤੁਸੀਂ ਦੇਖ ਹੀ ਲਿਆ ਬੱਚੇ ਨੂੰ ਕਿਵੇਂ ਬਚਾਇਆ ਬੱਚੇ ਨੂੰ ਸਾਡੇ ਇੱਥੇ ਗੁਆੜ ਦੇ ਵਿੱਚ ਇੱਕ ਵਰਕਰ ਆ ਗਏ ਉਹਨਾਂ ਦੇ ਮੈਂ ਧੰਨਵਾਦ ਉਹਨਾਂ ਦਾ ਵੀ ਬਹੁਤ ਕਰਦਾ ਕਿ ਉਹਨਾਂ ਨੇ ਇੱਕ ਝਾੜੂ ਲਗਾ ਰੇ ਸੀ ਉਸਵਾਈ ਕਰ ਰਹੇ ਸੀ ਉਹਨਾਂ ਦੁਆਰਾ ਬਚਾਇਆ ਗਿਆ ਬੱਚੇ ਨੂੰ ਉਹਨਾਂ ਜੋ ਝਾੜੂ ਕੁੱਤੇ ਦੇ ਭਗਾ ਕੇ ਮਾਰਦਾ ਕੁੱਤਾ ਦੂਰ ਗਿਆ ਉਹ ਜੇ ਉਹ ਨਾ ਹੁੰਦੇ ਤਾਂ ਹੋ ਸਕਦਾ ਮੈਂ ਤੁਹਾਨੂੰ ਦੱਸੀ ਜਾਣਾ ਵੀ ਕੋਈ ਕੋਈ ਮਤਲਬ ਵੱਡੀ ਘਟਨਾ ਵੀ ਵਾਪਰ ਸਾਦੀ ਸੀ ਉਕੇ ਜਿਹੜਾ ਕੁੱਤਾ ਹੈ ਇਹ ਲਗਭਗ 2-3 ਮਹੀਨਿਆਂ ਦੇ ਵਿੱਚ ਸਾਡੀ ਗਲੀ ਤੇ 4 ਤੋਂ 5 ਲੋਕਾਂ ਨੂੰ ਵੱਢ ਚੁੱਕਿਆ ਅਸੀਂ ਜਵਾਨੀ ਇਸ ਦੀ ਇੱਕ ਕੰਪਲੇਨ ਨਗਰਪੰਚਾਇਤ ਨੂੰ ਵੀ ਕੀਤੀ ਕਿ ਕੁੱਤੇ ਦਾ ਹੱਲ ਕੀਤਾ ਜਾਵੇ ਨੂੰ ਫੜਿਆ ਜਾਵੇ ਪਰ ਸ਼ਾਇਦ ਨਗਰਪੰਚਾਇਤ ਕੋਈ ਵੱਡੀ ਦਰ ਘਟਨਾ ਵਾਪਰਨ ਦੀ ਇਡੀ ਕਰ ਰਿਹਾ ਕਿ ਕੋਈ ਵੱਡੀ ਦਰ ਘਟਨਾ ਹੋਵੇ ਫਿਰ ਅਸੀਂ ਇਸ ਦਾ ਹੱਲ ਕਰੀਏ ਫਿਰ ਸਰਕਾਰ ਲੋਕਾਂ ਦੇ ਘਰਾਂ 'ਚ ਤੂਰੀ ਫੜਦੀ ਹੁੰਦੀ ਹੈ ਇਹ ਸਾਤੂ ਆ ਹੋ ਗਿਆ ਗਲਤੀ ਹੋ ਗਈ ਤੇ ਆਪਾਂ ਵੱਡੀ ਦਰ ਘਟਨਾ ਕਿਉਂ ਵਾਪਰਦੇ ਇਸ ਤੋਂ ਪਹਿਲਾਂ ਹੀ ਇਹਦਾ ਹੱਲ ਕਰ ਲਈਏ ਬਹੁਤ ਵੱਡੀ ਪ੍ਰਸ਼ਾਸਨ ਦੀ ਅੰਗਲੀ ਇਹਨੂੰ ਅੰਗਲੀ ਮੰਨਦਾ ਅੱਜ ਮੈਂ ਲੈਟਰ ਲਿਖ ਲਈ ਜੇ ਐਸਡੀਐਮ ਦਫ਼ਤਰ ਤੇ ਨਗਰਪੰਚਾਇਤ ਦਫ਼ਤਰ ਛੁੱਟੀ ਸੀਗੀ ਇਸ ਦਿਨ ਐਸ ਨੂੰ ਮੈਂ ਪੰਜਾਬ ਸਰਕਾਰ ਤੇ ਨਗਰਪੰਚਾਇਤ ਦਫ਼ਤਰ ਨੂੰ ਤੇ ਐਸਡੀਐਮ ਸਾਹਿਬ ਨੂੰ ਇਸ ਦਾ ਜ਼ਿੰਮੇਵਾਰ ਮੰਨਦਾ ਹਾਂ ਉਹਨਾਂ ਦੀ ਜ਼ਿੰਮੇਵਾਰੀ ਬੰਨਦੀ ਇਸ ਚੀਜ਼ ਚ ਪੂਰੀ ਮੰਗ ਮੇਰੀ ਪ੍ਰਸ਼ਾਸਨ ਤੋਂ ਇਹੀ ਹੈ ਕਿ ਕੁੱਤੇ ਨੂੰ ਫੜਿਆ ਜਾਵੇ ਜਿੰਨੇ ਵੀ ਸਟਰੀਟ ਡੌਗਸ ਆ ਉਹਨਾਂ ਦੀ ਪ੍ਰੋਪਰ ਵੈਕਸੀਨ ਕੀਤੀ ਜਾਵੇ ਜੇ ਕੋਈ ਬੋਰਡ ਆ ਤਾਂ ਉਹਨਾਂ ਦੁਆਰਾ ਇਹਨਾਂ ਦੀ ਦੇਖਭਾਲ ਕੀਤੀ ਜਾਵੇ ਅਸੀਂ ਉਹਨੂੰ ਮਾਰਨ ਦੇ ਹੱਕ ਚ ਵੀ ਨਹੀਂ ਨਹੀਂ ਹੈਗੇ ਕੁੱਤੇ ਨੂੰ ਵੀ ਮਾਰਿਆ ਜਾਵੇ ਜਾਂ ਕਿਸੇ ਸਾਡੀ ਇਸ ਗਲੀ ਚ ਮੁਸੀਬਤ ਚ ਫੜ ਕੇ ਕਿਸੇ ਹੋਰ ਗਲੀ ਛੱਡਾਵੇ ਛੱਡਾ ਜਾਵੇ ਅਸੀਂ ਉਹ ਹੱਕ ਚ ਵੀ ਨਹੀਂ ਵੀ ਆਪਦੇ ਗਲ ਚ ਅਸਾਨੂੰ ਐ ਇਹਨੂੰ ਕੋਈ ਬੋਰਡ ਦੁਆਰਾ ਕੋਈ ਫੜਿਆ ਜਾਵੇ ਇਹਨਾਂ ਦੇ ਬੋਰਡ ਹੈਗੇ ਆ ਰੂਲ ਹੈਗੇ ਆ ਐਨੀਮਲੀ ਦੇ ਐਨੀਮਲੀ ਕੇਅਰ ਦੇ ਉਹਦੇ ਦੁਆਰਾ ਇਹਨਾਂ ਨੂੰ ਕੀਤਾ ਜਾਵੇ ਜਾਂ ਕੋਈ ਐਨਜੀਓ ਉਹਨਾਂ ਦੁਆਰਾ ਇਸ ਦੀ ਕੇਅਰ ਕੀਤੀ ਜਾਵੇ ਇਹਨਾਂ ਨੂੰ ਪ੍ਰੋਪਰ ਵੈਕਸੀਨੇਸ਼ਨ ਦਾ ਡਾਕਟਰੀ ਮੁਆਇਨਾ ਕਰਾਇਆ ਜਾਵੇ ਇੱਕ ਹੋਰ ਵੀ ਮੈਂ ਬੇਨਤੀ ਕਰਦਾਗਾ ਐਸਡੀਐਮ ਸਾਹਿਬ ਨੂੰ ਇਹ ਕੁੱਤੇ ਜੋ ਤੁਹਾਡਾ ਵੈਟਰਨਰੀ ਡਿਪਾਰਟਮੈਂਟ ਆ ਉਸ ਦੁਆਰਾ ਇਸ ਦੇ ਕੁੱਤੇ ਦੀ ਪ੍ਰੋਪਰ ਇਸ ਸੈਂਪਲ ਲੈ ਜਾਣ ਕਿ ਕੋਈ ਇਸ ਨੂੰ ਗੰਭੀਰ ਬਿਮਾਰੀ ਤਾਂ ਨਹੀਂ ਕਿਉਂਕਿ ਜਿੰਨੇ ਲੋਕਾਂ ਨੂੰ ਇਹਨੇ ਬਾਈਟ ਕੀਤੀ ਹੈ ਵੱਢਿਆਗਾ ਕਿ ਉਹ ਕੋਈ ਕਿਸੇ ਗੰਭੀਰ ਬਿਮਾਰੀ ਦਾ ਸ਼ਿਕਾਰ ਨਾ ਹੋ ਜਾਣ ਇਸ ਤੋਂ ਪਹਿਲਾਂ ਹੀ ਉਹਨਾਂ ਦਾ ਬੱਚੇ ਦੀ ਹਾਲਤ ਕ੍ਰਿਟੀਕਲ ਆ ਪਰ ਮਤ ਖਤਰੇ ਤੋਂ ਬਾਹਰ ਨਹੀਂ ਕਹਿ ਸਕਦੇ ਠੀਕ ਆ ਬੱਚਾ ਪਰ ਕ੍ਰਿਟੀਕਲ ਹਾਲਾਤ ਹੋਈਆਂ ਕਿਉਂਕਿ ਨਾ ਤਾਂ ਉਹਦੇ ਕੱਲ ਟਾਂਕੇ ਵਗੈਰਾ ਲੱਗੇ ਠੀਕ ਆ ਨਾ ਬੱਚੇ ਦੀ ਇੰਜਰੀ ਕਾਫੀ ਜ਼ਿਆਦਾ ਲੱਗੀ ਹੋਈ ਹੈਗੀ ਬੱਚਾ ਵੀ ਛੋਟਾ ਤੁਸੀਂ ਦੇਖੋ 3 ਸਾਲ ਦਾ ਬੱਚਾ ਵੱਡਾ ਤਾਂ ਚਲੋ ਬੋਲ ਕੇ ਵੀ ਦੱਸ ਦੋ ਬੱਚਾ 3 ਸਾਲ ਦਾ ਨਾ ਤਾਂ ਬੋਲ ਸਕਦਾ ਨਾ ਉਹ ਦੱਸ ਸਕਦਾ ਸੋ ਮੇਰੀ ਪ੍ਰਸ਼ਾਸਨ ਤੋਂ ਮੰਗ ਆ ਕਿ ਇੰਨੀ ਅੰਗੈਲੀ ਨਾ ਵਰਤਿਆ ਕਰੋ ਜੋ ਆਪ ਦਾ ਡਿਊਟੀ ਆ ਤੁਹਾਨੂੰ ਸਰਕਾਰ ਤਨਖਾਹਾਂ ਦਿੰਦੀ ਹੈ ਲੋਕਾਂ ਦੇ ਪੈਸੇ ਟੈਕਸ ਨਾਲ ਤੁਹਾਨੂੰ ਤਨਖਾਹ ਦਿੰਦੀ ਆ ਉਹਦੀ ਜੁਮੇ ਡਿਊਟੀ ਨੂੰ ਜੁਮੇਵਾਰ